ਆਹ ਦੇਖੋ ਜੀ, ਆਹ ਪਨੀਰ ਲਾਇਆ ਪਿਆ ਆਪਣਾ, ਆਹ ਦੇਖੋ।
ਠੀਕ ਆ, ਸ਼ੁੱਧ ਪਨੀਰ ਜਮਾ ਸਨੀ ਜੀ।
ਹਾਂ, ਇਹ
ਆਹ ਲਓ ਜੀ, ਜਮੀ ਮੁਲਾਇਮ ਪਨੀਰ ਹੈ ਜੀ। ਆਹ ਦੇਖੋ, ਰੂੰ ਵਰਗਾ ਕਹਿ ਲਓ ਜੀ, ਜਿਵੇਂ ਜਮੀ ਨਰਮ।
ਠੀਕ ਹੈ, ਰੂਹ ਵਰਗਾ ਕਹਿੰਦੇ ਆਪਾਂ ਨਾ। ਹਾਂ ਜੀ,
ਆਹ ਕਟਿੰਗ ਦੇਖ ਲਓ ਜੀ ਇਹਦੀ, ਪੂਰੀ ਵਧੀਆ, ਕੋਈ ਭੁਰਦਾ ਨਹੀਂ, ਕੋਈ ਟੁੱਟਦਾ ਨਹੀਂ।
ਇਹ ਆ ਦੁੱਧ, ਦੇਖੋ ਕਿਵੇਂ ਲੱਗਦਾ ਨਾ ਗਾੜਾ ਗਾੜਾ, ਇਹਦਾ ਪਾਣੀ ਵਰਗਾ ਦੁੱਧ ਫਿਰਦਾ ਹੁੰਦਾ।
ਦੁੱਧ ਪਿਓਰ ਜਮਾ। ਹੂੰ,
ਇੱਕ ਰੱਬ ਤੋਂ ਡਰ ਕੇ ਕਹਿਣਾ ਵੀ ਇੱਕ ਵੀ ਲਾਂਭਾ ਨਹੀਂ, ਇੱਕ ਵੀ, ਕਿਉਂਕਿ ਆਪਾਂ ਨੇ ਬਈ ਚੀਜ਼ ਆਪਣੀ ਨੀਤ ਹੀ ਨਹੀਂ ਹੈਗੀ ਉਹ ਵੀ ਆਪਾਂ।
ਠੀਕ ਹੈ ਜੀ,
ਆਹ ਘਿਓ ਦੇਖੋ, ਘਿਓ ਦਾ ਰੇਸਾ ਦੇਖੋ ਜੀ, ਇੱਕ ਆਪਾਂ ਕਹਿੰਦੇ ਨਖਰਾ, ਉਹ ਚੀਜ਼ ਆ ਦੇਖੋ ਇਹ ਚੀਜ਼।
ਦੇਖ ਸਕਦੇ ਹੋ। ਹੂੰ, ਹਾਂ, ਇਹ ਨਖਰੇ ਵਾਲਾ ਕੰਮ ਹੀ ਹੈ ਇਹ।
ਹਾਂ, ਜਿਵੇਂ ਬਾਜ਼ਾਰਾਂ ਵਾਲਾ ਦੇਖ ਲਿਓ ਤੁਸੀਂ ਤੇ ਆਹ ਖਾ ਕੇ ਦੇਖ ਲਿਓ, ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜੂ ਜਦੋਂ ਤੁਸੀਂ ਟੇਸਟ ਕਰੋਗੇ ਨਾ ਅਸਲ ਤਾਂ।
ਹੂੰ ਹੂੰ,
ਉਦੋਂ ਬਾਅਦ ਆਪਾਂ ਦੇਖਾਂਗੇ ਪਨੀਰ ਦਾ, ਉਦੋਂ ਬਾਅਦ ਵੀ ਰੇਟ ਪੁੱਛਾਂਗੇ ਵੀ ਗਲਤ ਤਾਂ ਨਹੀਂ ਬੋਲਦੇ।
ਸਹੀ
ਆਪਣੇ ਖੁੱਲੇ ਦਰਬਾਰ ਨੇ, ਕੋਈ ਮਰਜ਼ੀ ਆ ਜੇ, ਬਿਨਾਂ ਦੱਸੇ ਆ ਜੇ, ਕੋਈ ਟੈਨਸ਼ਨ ਨਹੀਂ।
ਸਹੀ ਗੱਲ ਹੈ।
ਚਾਹੇ ਕੋਈ ਬਿਨਾਂ ਦੱਸੇ ਆ ਕੇ ਆ ਜੇ ਵੀ ਸਾਨੂੰ ਇੰਨਾ ਪਨੀਰ ਬਣਾ ਕੇ ਦਿਓ, ਖੋਆ ਬਣਾ ਕੇ ਦਿਓ, ਆਪਾਂ ਉਹਦੇ ਸਾਹਮਣੇ ਹੀ ਦੇ ਦਾਂਗੇ। ਆਪਾਂ ਬਾਹਰੋਂ ਨਹੀਂ ਦੁੱਧ ਲੈਂਦੇ, ਆਪਾਂ ਘਰਾਂ ਚੋਂ ਕਲੈਕਟ ਕਰਦੇ ਹਾਂ, ਕਿਉਂਕਿ ਘਰਾਂ ਚੋਂ ਜਿਹੜਾ ਕਲੈਕਟ ਦੁੱਧ ਆ ਨਾ, ਕੋਈ ਵੀ ਆ ਅੱਜ ਦੇ ਟਾਈਮ 'ਚ ਘਰੋਂ ਜੋ ਤੁਸੀਂ ਦੁੱਧ ਕਲੈਕਟ ਕਰੋਗੇ ਤਾਂ ਵਧੀਆ ਦੁੱਧ ਆ ਉਹਨਾਂ ਕੋਲੇ।
ਹੂੰ, ਘਰਾਂ ਵਾਲਾ ਦੁੱਧ ਲੈਂਦੇ ਹੋਗੇ। ਹੂੰ ਹੂੰ ਹੂੰ, ਵਧੀਆ।
ਦੁੱਧ ਵੀਰ ਜੀ ਸਾਡੇ ਕੋਲੇ ਬਾਰਾਂ ਤੇਰਾਂ ਸੌ ਲੀਟਰ ਦੁੱਧ ਰੋਜ਼ ਆਉਂਦਾ ਜੀ, ਪੰਦਰਾਂ ਸੌ ਪਿੰਡਾਂ ਚੋਂ ਕਲੈਕਸ਼ਨ ਕਰਦਾ ਜੀ, ਸਿੱਧੇ ਫਾਰਮਰ ਨੇ ਸਾਡੇ ਨਾਲ ਜੁੜੇ ਹੋਏ।
ਠੀਕ ਹੈ ਜੀ। ਹੂੰ, ਠੀਕ ਆ। ਲੈ ਵੀ ਮਿੱਤਰੋ, ਅੱਜ ਬਈ ਸਾਰਿਆਂ ਦੇ ਭੁਲੇਖੇ ਕਰ ਦਾਂਗੇ ਦੂਰ। ਜਿਹੜੇ ਮੇਰੇ ਵੀਰ ਕਹਿੰਦੇ ਸੀ ਵੀ ਮਿੰਟੂ ਬਾਈ ਕੱਲੀਆਂ ਗੱਲਾਂ ਕਰਦਾਗਾ, ਵੀ ਇਹਦੇ ਕੋਲੇ ਕੁਝ ਹੈ ਨਹੀਂਗਾ, ਅੱਜ ਬਾਈ ਆਪਾਂ ਤੁਹਾਨੂੰ ਪ੍ਰੂਫ ਦਿਖਾਵਾਂਗੇ, ਕੁਆਲਿਟੀ ਦਿਖਾਵਾਂਗੇ ਤੇ ਬਾਈ ਕੋਲੇ ਮਿਲਦਾ ਕੀ ਕੀ ਤੇ ਕਿੰਨੀ ਕੁਆਂਟੀਟੀ ਦੇ ਵਿੱਚ ਮਿਲਦਾ।
ਹਾਂ
ਜਿਹੜੇ ਮੇਰੇ ਵੀਰ ਕਹਿੰਦੇ ਵੀ ਪਿਓਰ ਕਿਤੋਂ ਵੀ ਨਹੀਂ ਮਿਲਦਾ ਹੈਗਾ, ਅੱਜ ਭੁਲੇਖੇ ਦੂਰ ਹੋ ਜਾਣਗੇ। ਕਿਉਂ ਮਿੰਟੂ ਬਾਈ, ਕੀ ਹਾਲ ਚਾਲ ਨੇ ਬਾਈ ਜੀ?
ਬਿਲਕੁਲ ਵੀਰੇ, ਬਿਲਕੁਲ, ਉਹ ਰੱਬ ਤੋਂ ਡਰ ਐਨ ਵਧੀਆ ਵੀਰੇ।
ਠੀਕ ਹੈ ਜੀ। ਖੜੇ ਕਿੱਥੇ ਆ ਬਾਈ ਆਪਾਂ ਜੀ?
ਇਹ ਖੜੇ ਵੀਰੇ ਇਸ ਟਾਈਮ ਆਪਾਂ ਬਾਲੀਆਂ ਖੜੇ ਆ।
ਠੀਕ ਆ।
ਇੱਥੇ ਸਾਡਾ ਸਾਰਾ ਦੇਖੋ ਕਿੰਨਾ ਵਧੀਆ ਕਲੀਨ ਤੇ ਸਾਫ਼ ਕਰਕੇ ਇੱਥੇ ਆਪਣੀ ਬਣਾਈ ਹੋਈ ਆ ਡੈਰੀ ਵਾਂਗੂ, ਤੇ ਇੱਥੇ ਹਰੇਕ ਚੀਜ਼ ਅਸੀਂ ਉਰੋਂ ਤਿਆਰ ਕਰਦੇ ਆ।
ਹੂੰ ਹੂੰ, ਹਾਂਜੀ,
ਸੰਗਰੂਰ ਆਪਣਾ ਦਫ਼ਤਰ ਆ, ਉੱਥੇ ਬਹਿਣੇ ਆ, ਉੱਥੇ ਸਾਰੀ ਡੀਲ ਉੱਥੇ ਕਰਕੇ ਆਪਾਂ ਨੂੰ ਕੋਈ ਪ੍ਰੋਬਲਮ ਜੇ ਉਰੇ ਆ ਕੇ ਆਲਾ ਲਵੇ ਬਹਿ ਕੇ ਬਣਾ ਕੇ ਲੈ ਜੇ, ਕੋਈ ਟੈਨਸ਼ਨ ਨਹੀਂ ਹੈਗੀ।
ਠੀਕ ਹੈ ਜੀ। ਲੈ ਵੀ ਮਿੱਤਰੋ, ਆ ਜਾਓ ਅੰਦਰ ਆ ਜਾਓ ਤੇ ਤੁਹਾਨੂੰ ਆਪਾਂ ਦਿਖਾਉਣੇ ਵੀ ਇੱਥੇ ਬਣਦਾ ਕੀ ਕੀ ਆ। ਸ਼ੁਰੂ ਦੇ ਵਿੱਚ ਬਈ ਇੱਥੋਂ ਕਰ ਲਈਏ ਸ਼ੁਰੂ ਮਿੰਟੂ ਆਪਾਂ।
ਹਾਂਜੀ ਹਾਂਜੀ, ਆਹ ਦੇਖੋ ਜੀ, ਆਹ ਪਨੀਰ ਲਾਇਆ ਪਿਆ ਆਪਣਾ, ਆਹ ਦੇਖੋ।
ਦੱਸ ਬਾਈ ਇਹਦੇ ਬਾਰੇ ਪਹਿਲਾਂ। ਠੀਕ ਆ, ਸ਼ੁੱਧ ਪਨੀਰ ਜਮਾ।
ਹਾਂ, ਇਹ ਬਾਕੀ ਤੁਹਾਨੂੰ ਆਪਾਂ ਜਿਹੜੇ ਉਹ ਬਣਾਇਆ ਸਾਰਾ ਕੁਝ ਆ ਜਾਊਗਾ ਵੀਡੀਓ 'ਚ, ਸਾਰਾ ਕੁਝ ਦਿਖਾ ਦੂੰਗਾ ਤੁਸੀਂ।
ਹਾਂ, ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ।
ਇਹ
ਆਪਾਂ ਪਨੀਰ ਦੇ ਰੇਟ ਦੀ ਗੱਲਬਾਤ ਕਰੀਏ, ਕੁਆਲਿਟੀ ਦੀ ਗੱਲਬਾਤ ਕਰੀਏ ਮਿੰਟੂ ਬਾਈ।
ਵੀਰੇ ਕੁਆਲਿਟੀ ਤੇ ਰੇਟ ਇਦਾਂ, ਸਾਡਾ ਪਨੀਰ ਹੈਗਾ ਸਾਢੇ ਤਿੰਨ ਸੌ ਰੁਪਏ ਕਿਲੋ ਤੇ ਤਿੰਨ ਸੌ।
ਹੂੰ, ਹਾਂਜੀ। ਇਹ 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 ਕਿਵੇਂ ਬਈ, ਅਲੱਗ-ਅਲੱਗ ਕਿਵੇਂ ਹੈਗਾ?
ਹਾਂ, ਇਹਦੇ ਵਿੱਚ ਥੋੜਾ ਜਿਹਾ ਸਮਝਣ ਦੀ ਲੋੜ ਆ, ਪਿਓਰ ਦੋਹੀ ਚੀਜ਼ ਆ, ਸਿਰਫ ਫੈਟ ਦਾ ਫਰਕ ਆ।
ਹਾਂਜੀ, ਫੈਟ ਦਾ ਫਰਕ ਆ। ਠੀਕ ਆ।
ਹਾਂ, ਇੱਕ ਫੁੱਲ ਫੈਟ ਦਾ, ਇੱਕ ਥੋੜੀ ਘੱਟ ਫੈਟ ਦਾ।
ਹੂੰ, ਘੱਟ ਫੈਟ ਦਾ।
ਹਾਂ, ਇਹ ਨਹੀਂ ਹੋਊਗਾ ਵੀ ਜਿਵੇਂ ਬਾਜ਼ਾਰਾਂ ਵਾਲਾ ਦੇਖ ਲਿਓ ਤੁਸੀਂ ਤੇ ਆਹ ਖਾ ਕੇ ਦੇਖ ਲਿਓ, ਫਿਰ ਤੁਹਾਨੂੰ ਆਪ ਹੀ ਪਤਾ ਲੱਗ ਜੂ ਜਦੋਂ ਤੁਸੀਂ ਟੇਸਟ ਕਰੋਗੇ ਨਾ ਅਸਲ ਤਾਂ।
ਹੂੰ ਹੂੰ,
ਉਦੋਂ ਬਾਅਦ ਆਪਾਂ ਦੇਖਾਂਗੇ ਪਨੀਰ ਦਾ, ਉਦੋਂ ਬਾਅਦ ਵੀ ਰੇਟ ਪੁੱਛਾਂਗੇ ਵੀ ਗਲਤ ਤਾਂ ਨਹੀਂ ਬੋਲਦੇ। ਜੇ ਅਗਲੇ ਨੇ ਕਹਤਾ ਵੀ ਯਾਰ ਬਾਕੀ ਸਹੀ ਆ, ਅਗਲਾ ਦੇ ਜੇ, ਮਨ ਨਹੀਂ ਮੰਨਦਾ ਉਹਦਾ ਵੀ ਇੰਨੇ ਨੂੰ ਨਹੀਂ ਹੈਗਾ, ਨਾ ਦੇਵੇ।
ਸਹੀ ਗੱਲ ਹੈ ਜੀ। ਹੂੰ ਹੂੰ, ਠੀਕ ਹੈ। ਲੈ ਵੀ
ਜੇ ਅਗਲਾ ਇਹ ਕਹਦੇ ਵੀ ਯਾਰ ਵੀ ਐਂ ਜੇ, ਜੇ ਅਗਲੇ ਨੇ ਕਹਿਤਾ ਖਾ ਕੇ ਵੀ ਖੋਏ ਵਰਗਾ ਸਵਾਦ ਆ ਗਿਆ, ਫਿਰ ਫਿਰ ਅਗਲਾ ਹੱਸ ਕੇ ਦੇਊਗਾ, ਹਰੇਕ ਦਿੰਦਾ ਪੈਸੇ ਵੀਰੇ।
ਹੂੰ, ਹਾਂ, ਲੈ ਮੈਂ ਠੀਕ ਹੈ। ਲੈ ਵੀ ਮਿੱਤਰੋ, ਤੇ ਅੱਗੇ ਆ ਗਿਆ ਆਪਾਂ।
ਹੂੰ
ਇਹ ਚ ਕੀ ਆ ਵੀ ਆ ਢੋਲਾਂ ਜਿਹੇ ਦੇ ਵਿੱਚ ਮਿੰਟੂ?
ਇਹ ਵੀਰੇ ਢੋਲਾਂ ਦੇ ਵਿੱਚ ਇੱਕ ਆਪਾਂ ਕਹਿਣਾ ਮਿਲਕਾ, ਜਿਹੜਾ ਮਿਲਕਾ ਦੁੱਧ ਹਰੇਕ ਦੀ ਲੋੜ ਆ।
ਹੂੰ ਹਾਂ ਹੂੰ ਹੂੰ
ਆਪਾਂ ਨੇ ਇੰਨੀ ਕੁ ਮਤਲਬ ਕਿ ਸਾਫ ਸੁਥਰਾ ਰੱਖਦੇ ਆ ਕੰਮ ਸਾਰਾ ਕੁਝ, ਸਾਫ ਸਫਾਈਏ ਤੋਂ ਲੈ ਕੇ ਵੀ ਸਾਡਾ ਕੋਈ ਵੀ ਅਸੀਂ ਕੁਆਲਿਟੀ ਨਾਲ ਸਮਝੌਤਾ ਨਹੀਂ ਕਰਦੇ।
ਹਾਂ ਹੂੰ
ਮੇਨ ਸਾਡਾ ਕੰਮ ਹੀ ਇਹ ਆ।
ਸਹੀ ਗੱਲ ਆ ਬਈ, ਦਿਖ ਰਿਹਾ ਬਈ ਹਨਾ, ਦੇਖ ਸਕਦੇ ਹੋ ਨਾ ਉੱਪਰ।
ਹਾਂ, ਤੁਸੀਂ ਆਹ ਦੇਖੋ ਦੁੱਧ ਦੇਖੋ ਜੀ,
ਲੈ ਵੀ ਦੁੱਧ ਦੇਖ ਸਕਦੇ ਹੋ,
ਇਹ ਆ ਦੁੱਧ ਦੇਖੋ ਕਿਵੇਂ ਲੱਗਦਾ ਨਾ ਗਾੜਾ ਗਾੜਾ, ਇਹਦਾ ਪਾਣੀ ਵਰਗਾ ਦੁੱਧ ਫਿਰਦਾ ਹੁੰਦਾ, ਇਹਨੂੰ ਕਹਿੰਦੇ ਦੁੱਧ।
ਦੁੱਧ ਪਿਓਰ ਜਮਾ। ਹੂੰ ਸਹੀ ਗੱਲ ਆ ਬਈ। ਦੁੱਧ ਲੈ ਵੀ ਆਹ ਦੇ ਉੱਪਰ ਬਿਨਾਂ ਖੜਿਆ ਦੁੱਧ ਦੇਖੋ ਨਾ, ਨਹੀਂ ਨਹੀਂ ਖੜਦਾ ਨਹੀਂ ਹੁੰਦਾ ਨਾ ਦੁੱਧ ਕਦੇ ਰਾਤ।
ਆਹ ਦੇ ਲਾ ਖੜਾ ਦੇ ਲਾ, ਨਹੀਂ ਟੋਕਾ ਬਣ ਕੇ ਜਾਂਦਾ ਥੱਲੇ। ਹਾਂ ਹਾਂ, ਇਹ ਆ ਦੁੱਧ।
ਆਹ ਦੇਖੋ ਬਈ ਦੁੱਧ ਦੇਖੋ ਨਾ, ਇਹ ਹੁੰਦਾ ਅਸਲੀ ਦੁੱਧ। ਹਾਂਜੀ। ਅੱਛਾ ਵੀ ਇੱਥੇ ਸਾਰਾ ਦੁੱਧ ਹੈਗਾ।
ਆਹ ਵਾਲਾ ਦੂਜਾ ਆ ਗਿਆ ਆਪਣਾ ਗਾਵਾਂ ਵਾਲਾ ਦੁੱਧ ਵੀਰੇ, ਘੱਟ ਫੈਟ ਵਾਲਾ ਤੇ ਪਤਾ ਲੱਗੇ ਇਹਦੀ ਵੀ ਕੁਆਲਿਟੀ ਦੇਖੋ।
ਹਾਂਜੀ ਹਾਂਜੀ
ਅਸੀਂ ਇੱਕ ਗੱਲ ਹੋਰ ਆ TARSEM ਵੀਰੇ, ਅਸੀਂ ਇਹ ਕਹਿਣਾ ਵੀ ਸਾਤੋਂ ਜਿਹੜੇ ਬੰਦੇ ਕਹਿੰਦੇ ਨੇ ਵੀ ਅੱਜ ਸਾਤੋਂ ਬੰਦੇ ਲੈ ਕੇ ਗਏ ਸੀ ਜਦੋਂ ਚਾਹ ਬਣਾਉਣ ਨੂੰ ਪ੍ਰੋਗਰਾਮ ਦੀ ਕੋਈ, ਉਹਨਾਂ ਨੂੰ ਦੁੱਧ ਅਸੀਂ ਐਂ ਦਿੱਤਾ, ਦੱਸਿਆ ਨਹੀਂ ਹੈਗਾ।
ਸਹੀ ਗੱਲ ਹੈ ਇਹਦੀ। ਹਾਂਜੀ। ਹੂੰ ਠੀਕ ਆ।
ਮੈਂ ਉਹਨਾਂ ਨੇ ਚਾਹ ਬਣਾ ਲਈ, ਮੈਂ ਕਿਹਾ ਵੀਰੇ, ਕਹਿੰਦਾ ਕੀ ਰੇਟ?
ਅੱਛਾ।
ਮੈਂ ਕਿਹਾ ਯਾਰ ਸੱਤਰ ਕੁ ਰੁਪਈਏ ਕਿਲੋ ਆ।
ਹੂੰ ਹਾਂ
ਉਹ ਬੰਦੇ ਨੇ ਹੱਸ ਕੇ ਪੈਸੇ ਫੜਾਤੇ, ਕਹਿੰਦਾ ਯਾਰ ਅਸੀਂ ਤੇ ਚਾਹ ਹੀ ਨਹੀਂ ਬਣੀ। ਫੇਰ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਵੀਰੇ ਇਹ ਸੱਠ ਰੁਪਈਏ ਵਾਲਾ ਤੇ ਆਹ ਆਹ ਕੁਛ ਆ ਮਾਰਕੀਟ 'ਚ।
ਠੀਕ ਹੈ। ਅੱਛਾ ਠੀਕ ਹੈ ਜੀ।
ਯਾਰ ਲੋਕ ਕਰਨ ਵੀ ਕੀ, ਲੋਕਾਂ ਨੂੰ ਮਿਲਦੀ ਨਹੀਂ ਹੈਗਾ। ਉਹ ਕਹਿੰਦੇ ਅਗਲਾ ਪੈਸੇ ਦੇਣ ਨੂੰ ਲੋਕ ਹਰੇਕ ਤਿਆਰ ਆ, ਪੈਸੇ ਇਹ ਨਹੀਂ।
ਸਹੀ ਗੱਲ ਆ ਬਈ, ਮਿਲਦਾ ਨਹੀਂ ਬਈ। ਤਿਆਰ ਹੈ, ਤਿਆਰ ਆ, ਕੁਆਲਿਟੀ ਮਿਲੇ ਨਾ ਬਾਈ ਜੀ, ਪੈਸੇ ਦਾ ਕੋਈ ਮਤਲਬ ਨਹੀਂ।
ਹਾਂ, ਅੱਜ ਕੱਲ ਵੀਰੇ ਹਰੇਕ ਬੰਦਾ ਆਪਦੀ ਸਿਹਤ ਨੂੰ ਮੇਨਟੇਨ ਕਰ ਰਿਹਾ।
ਹੂੰ
ਕੋਈ ਵੀ ਬੰਦਾ ਆਪਾਂ ਕਹਿ ਦੋ ਵੀ ਸਿਹਤ ਕੰਨੀ ਹਰੇਕ ਦਾ ਧਿਆਨ ਅੱਜ ਅੱਜ ਦੇ ਟਾਈਮ 'ਚ ਹਰੇਕ ਦਾ ਸਿਹਤ ਕੰਨੀ ਧਿਆਨ ਆ ਗਿਆ ਬਿਮਾਰੀਆਂ ਵਧਣ ਕਾਰਨ।
ਧਿਆਨ ਹੈ ਜੀ। ਹੂੰ ਸਹੀ ਗੱਲ। ਹੂੰ
ਪਰ ਇਹ ਚੀਜ਼ 'ਚ ਇੰਨੇ ਕੁ ਜ਼ਿਆਦਾ ਮਿਲਾਵਟਖੋਰ ਧੰਦਾ ਬਣਾ ਦਿੱਤਾ ਸੀ ਲੋਕਾਂ ਨੇ ਵੀ ਅਗਲਾ ਇਹਨੂੰ ਹਰੇਕ ਬੰਦਾ ਸ਼ੱਕ ਦੇ ਘੇਰੇ ਨਾਲ ਦੇਖਦਾ ਸੀ।
ਹੂੰ ਸਹੀ ਗੱਲ ਹੈ। ਕਿਸਾਨ ਆ ਗਏ ਜਾਣੀ ਕਿ ਹੁਣ ਇੱਧਰ ਫੇਰ ਜਾਣੀ ਕਿ ਇਹ ਧੰਦਾ ਵਧੀਆ ਬਣੂਗਾ।
ਹਾਂ ਹਾਂ, ਇਹ ਜਦੋਂ ਅਸੀਂ ਹੁਣ ਆਹ ਬਾਈ ਸਣੀ ਖੜਾ, ਹਾਂ ਇਹ ਭਾਈ ਆ ਮੇਰਾ ਛੋਟਾ, ਠੀਕ ਹੈ ਨਾ, ਇਹ ਸਾਰੀ ਜਿੰਨੀ ਵੀ ਮਤਲਬ ਕਿ ਆਹ ਚੀਜ਼ ਹੈ ਇਹਦੀ, ਇਹ ਸਾਰੀ ਇਹ ਬਾਈ ਦੀ ਪ੍ਰਬੰਧ ਹੇਠ ਆ, ਇਹਦੀ ਕਮਾਂਡ ਆ ਇਹਦੀ ਉਰੇ।
ਹੂੰ ਠੀਕ, ਕੀ ਹਾਲ ਹੈ ਬਾਈ ਜੀ? ਹੂੰ ਠੀਕ ਆ, ਬਾਈ ਸਾਂਭ ਰਿਹਾ ਉਰੇ। ਠੀਕ ਆ।
ਇਹਨੇ ਇੱਕ ਰੂਲ ਰੱਖਿਆ ਹੋਇਆ ਵੀਰੇ ਵੀ ਗਲਤ ਚੀਜ਼ ਨਹੀਂ ਲੈਣੀ ਹੈਗੀ, ਠੀਕ ਹੈ ਨਾ।
ਹੂੰ ਠੀਕ ਆ।
ਆਪਣੇ ਖੁੱਲੇ ਦਰਬਾਰ ਨੇ, ਕੋਈ ਮਰਜ਼ੀ ਆ ਜੇ, ਬਿਨਾਂ ਦੱਸੇ ਆ ਜੇ, ਕੋਈ ਟੈਨਸ਼ਨ ਨਹੀਂ।
ਸਹੀ ਗੱਲ ਹੈ।
ਚਾਹੇ ਕੋਈ ਬਿਨਾਂ ਦੱਸੇ ਆ ਕੇ ਆ ਜੇ ਵੀ ਸਾਨੂੰ ਇੰਨਾ ਪਨੀਰ ਬਣਾ ਕੇ ਦਿਓ, ਖੋਆ ਬਣਾ ਕੇ ਦਿਓ, ਆਪਾਂ ਉਹਦੇ ਸਾਹਮਣੇ ਹੀ ਦੇ ਦਾਂਗੇ। ਐ ਨਹੀਂ ਇੱਕ ਤਾਂ ਹੁੰਦਾ ਵੀ ਬੰਦਾ ਵੀ ਸਾਨੂੰ ਦੱਸ ਕੇ ਆਵੇ, ਕੋਈ ਟੈਨਸ਼ਨ ਨਹੀਂ।
ਠੀਕ ਠੀਕ ਹੈ। ਟੀਮ ਕਿੱਡੀ ਕੁ ਆਪਣੀ ਬਈ ਟੀਮ, ਜਾਂ ਆਪਾਂ ਟੀਮ ਦੀ ਗੱਲ ਬਾਤ ਕਿੰਨੇ ਬੰਦੇ ਹੁੰਦੇ?
ਵੀਰੇ ਟੀਮ ਸਾਡੀ ਹੈਗੀ ਆ, ਮਤਲਬ ਕਿ
ਹੂੰ
ਛੇ ਸੱਤ ਬੰਦੇ ਨੇ ਜੀ।
ਛੇ ਸੱਤ ਬੰਦੇ ਆ ਅਸੀਂ, ਤੇ ਬਾਕੀ ਊਂ ਜੇ ਆਪਾਂ ਫੈਮਿਲੀ ਵੀ ਲਾ ਲਈਏ ਫਿਰ ਸਾ ਮਤਲਬ ਕਿ ਛੇ ਸੱਤ ਪਰਿਵਾਰ ਲਾ ਲਾ ਵੀ, ਮਤਲਬ ਪਿੱਛੇ ਫੈਮਲੀਆਂ ਵੀ ਕੰਮ ਕਰਦੀਆਂ ਨੇ ਨਾ।
ਠੀਕ ਆ। ਹੂੰ ਠੀਕ ਆ, ਮਿਲ ਕੇ ਕੰਮ ਕਰਦੇ ਹੋਗੇ। ਸਹੀ ਗੱਲ ਆ, ਮਿਲ ਕੇ ਕੰਮ ਕਰਦੇ ਹੋਗੇ।
ਫਾਰਮ ਧਾਰਾਂ ਕੱਢਣੀਆਂ, ਹੋਰ ਕਲੈਕਟ ਕਰਨਾ ਦੁੱਧ, ਬੰਦੇ ਜਿਵੇਂ ਆਪਾਂ ਕਲੈਕਟ ਕਰਦੇ ਘਰਾਂ ਚੋਂ, ਆਪਾਂ ਇਹ ਨਹੀਂ ਆਪਾਂ ਬਾਹਰੋਂ ਨਹੀਂ ਦੁੱਧ ਲੈਂਦੇ, ਆਪਾਂ ਘਰਾਂ ਚੋਂ ਕਲੈਕਟ ਕਰਦੇ ਹਾਂ, ਕਿਉਂਕਿ ਘਰਾਂ ਚੋਂ ਜਿਹੜਾ ਕਲੈਕਟ ਦੁੱਧ ਆ ਨਾ, ਕੋਈ ਵੀ ਆ ਅੱਜ ਦੇ ਟਾਈਮ 'ਚ ਘਰੋਂ ਜਦੋਂ ਤੁਸੀਂ ਦੁੱਧ ਕਲੈਕਟ ਕਰੋਗੇ ਤਾਂ ਵਧੀਆ ਦੁੱਧ ਆ ਉਹਨਾਂ ਕੋਲੇ, ਕੋਈ ਵੀ ਮਾੜਾ ਦੁੱਧ ਨਹੀਂ।
ਹਾਂ ਠੀਕ ਆ। ਠੀਕ ਆ। ਹੂੰ ਘਰਾਂ ਵਾਲਾ ਦੁੱਧ ਲੈ ਲਿਓਗੇ। ਹੂੰ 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 ਵਧੀਆ ਦੁੱਧ ਮਿਲੂਗਾ।
ਜਦੋਂ ਆਪਾਂ ਕਿਤੇ ਬਾਹਰੋਂ ਲੈਂਦੇ ਆ, ਇਕੱਠਾ ਲੈਂਦੇ ਆ, ਉੱਥੇ ਤੁਹਾਡੇ ਨਾਲ ਹੇਰ ਫੇਰ ਹੋ ਸਕਦੀ ਆ।
ਹਾਂ ਹੂੰ ਉੱਥੇ ਹੋ ਸਕਦੀ ਆ। ਤੇ ਅੱਗੇ ਆ ਗਏ ਬਾਈ ਆਪਾਂ ਇੱਧਰ ਆ ਡਰੰਮਾ ਕਣੀ, ਇਹਦੇ ਵਿੱਚ ਕੀ ਆ ਜੀ, ਇਹਦੇ ਬਾਰੇ ਦੱਸੋ ਜੀ।
ਇਹ ਘਿਓ ਆ ਜੀ ਆਪਣਾ, ਆਹ ਦੇਖੋ ਜੀ, ਆਹ ਘਿਓ ਦੇਖੋ, ਘਿਓ ਦਾ ਰੇਸਾ ਦੇਖੋ ਜੀ, ਇੱਕ ਆਪਾਂ ਕਹਿੰਦੇ ਨਖਰਾ, ਉਹ ਚੀਜ਼ ਆ ਦੇਖੋ ਇਹ ਚੀਜ਼।
ਠੀਕ ਆ, ਇਹ ਵੀ ਘਿਓ ਦਿਖਾ ਦਿਓ ਬਾਈ, ਦੇਖ ਸਕਦੇ ਹੋ। ਹੂੰ ਹਾਂ, ਇਹ ਨਖਰੇ ਵਾਲਾ ਕੰਮ ਹੀ ਆ ਇਹ।
ਹਾਂ, ਇਹਨੂੰ ਕਹਿੰਦੇ ਨੇ ਪਿਓਰ ਚੀਜ਼, ਚਾਹੇ ਵੀਰੇ ਕੁਆਲਿਟੀ।
ਲੈ ਵੀ। ਹੂੰ ਹਾਂ, ਕੁਆਲਿਟੀ ਦੇ ਬਈ ਦਾਣੇ, ਇਹ ਦਾਣੇ ਵਾਲਾ ਕਹੋ ਆ ਗਿਆ ਨਾ।
ਹਾਂ ਹਾਂ, ਇਹ ਵੀਰੇ ਚਾਹੇ ਆਪਾਂ
ਹਾਂ ਜੀ।
ਹੂੰ
ਜਿਹੜੇ ਆਪਾਂ ਤੋਂ ਲੈ ਕੇ ਬਾਗੇ ਆਪਾਂ ਸੁਬਾਹ ਸੁਣਦੇ ਨੇ, ਆਪਾਂ ਨੂੰ ਕਮੈਂਟ ਵੀ ਕਰਨਗੇ ਉਹ ਬਾਈ ਜਿਹੜੇ ਜਿਨ੍ਹਾਂ ਨੇ ਵਰਤਿਆ ਆਪਣਾ ਘਿਓ, ਕਰਿਓ ਵੀ ਬਾਈ ਬਣ ਕੇ ਬੇਨਤੀ ਆ ਵੀਰੇ, ਰੱਬ ਇੱਕ ਰੱਬ ਤੋਂ ਡਰ ਕੇ ਕਹਿਣਾ ਵੀ ਇੱਕ ਵੀ ਲਾਂਭਾ ਨਹੀਂ, ਇੱਕ ਵੀ, ਕਿਉਂਕਿ ਆਪਾਂ ਨੇ ਬਾਈ ਚੀਜ਼ ਆਪਣੀ ਨੀਤ ਹੀ ਨਹੀਂ ਹੈਗੀ ਉਹ ਵੀ
ਹੂੰ ਠੀਕ ਆ। ਹੂੰ ਹੂੰ ਠੀਕ ਹੈ ਜੀ।
ਜਿਹੜਾ ਘਿਓ ਜੰਮ ਗਿਆ ਪੂਰਾ
ਆਪਾਂ
ਹਾਂਜੀ ਬਾਈ, ਲਾਂਬੇ ਵਾਲਾ ਕੰਮ ਹੀ ਨਹੀਂ ਹੋਊਗਾ ਨਾ।
ਦਾਣੇਦਾਰ ਆ ਜੀ, ਹੱਥ ਨਾਲ ਦਬਾਉਣਾ ਨਹੀਂ, ਜਿਹੜਾ ਘਿਓ ਜੰਮ ਗਿਆ ਜੀ ਆਹ ਕਰੋ।
ਰੱਖਿਓ ਹੱਥ ਤੇ ਬਾਈ। ਲੈ ਵੀ ਆਹ ਦੇਖ ਸਕਦੇ ਮਿੱਤਰੋ, ਦਾਣੇ ਵਾਲਾ ਘਿਓ ਆ ਨਾ, ਜਿਹੜਾ ਕਹਿੰਦੇ ਵੀ ਸਾਨੂੰ ਦਾਣੇ ਵਾਲਾ ਚਾਹੀਦਾ, ਉਹ ਚੀਜ਼ ਹੈਗੀ ਇਹ। ਕਿੰਨੇ ਰੁਪਏ ਵਾਲਾ ਬਾਈ ਮਿੰਟੂ ਇਹ? ਜੇ ਆਪਾਂ ਪੈਸਿਆਂ ਦੀ ਗੱਲਬਾਤ ਕਰੀਏ, ਬਾਜ਼ਾਰ 'ਚ ਤਾਂ ਬਿਨਾਂ ਬਹੁਤ ਸਸਤੇ ਮਿਲੀ ਜਾਂਦੇ ਨੇ, ਪੰਜ ਸੌ ਛੇ ਸੌ ਰੁਪਏ।
ਪੈਸਿਆਂ ਦੀ ਤਾਂ ਸਾਡੀ ਯਾਰ ਆਦਤ ਆ ਇਹ ਭਾਈ ਦੀ ਵੀ ਯਾਰ ਵੀ ਜਾਇਜ਼ ਲੈ ਲਓ, ਉਹਨਾਂ ਤੁਹਾਡਾ ਵੱਧ ਕੰਮ ਹੋ ਜਾਂਦਾ।
ਹਾਂਜੀ ਹਾਂਜੀ ਹਾਂ ਠੀਕ ਹੈ ਜੀ,
ਜਦੋਂ ਪਤਾ ਹੀ ਗੱਲ ਹੈ, ਲੈਣ ਨੂੰ ਤਾਂ ਇਹਨੂੰ ਹਜ਼ਾਰ ਬਾਰਾਂ ਸੌ ਨੂੰ ਵੀ ਲੈ ਲੈਣਗੇ, ਵਿੱਚ ਜਿਹਦੇ ਜਿਹੜੇ ਅਫੋਰਡ ਕਰਦੇ ਨੇ ਲੈ ਲੈਣਗੇ, ਪਰ ਇਹ ਨੌ ਸੌ ਦੀ ਰੇਂਜ 'ਚ ਇਹਨੂੰ ਗਰੀਬ ਗੁਰਬਾ ਯਾਰ ਜਿਹੜੇ ਡੇਲੀ ਕੰਮ ਕਰਨ ਵਾਲੇ ਨੇ ਉਹ ਵੀ ਆਪਾਂ ਤੋਂ ਹੱਸ ਕੇ ਲੈ ਕੇ ਜਾਂਦੇ ਨੇ ਤੇ ਬੜੇ ਪੂਰੇ ਖੁਸ਼ ਹੋ ਕੇ।
ਲੈ ਲੈਣਗੇ। ਹੂੰ ਹਰੇਕ ਦਾ ਹੱਥ ਪੈਂਦਾ। ਹੂੰ ਸਹੀ ਗੱਲ ਹੈ।
ਜਦੋਂ ਅਗਲਾ ਖਾਂਦਾ, ਅਗਲੇ ਨੂੰ ਪਤਾ ਲੱਗਦਾ, ਫਿਰ ਅਗਲਾ ਫਿਰ ਸਾਨੂੰ ਵੀ ਸਕੂਨ ਮਿਲਦਾ ਯਾਰ ਵੀ ਅਸੀਂ ਵਧੀਆ ਚੀਜ਼ ਦਿੱਤੀ ਹੈ ਯਾਰ, ਇਹਨੇ ਕਦਰ ਕਰੀ ਸਾਡੀ ਚੀਜ਼ ਦੀ।
ਹੂੰ ਹੂੰ ਸਹੀ ਗੱਲ ਹੈ। ਗਾਂ ਵਾਲਾ ਕਿੰਨੇ ਰੁਪਏ ਮਿਲਦਾ ਬਈ ਜੇ ਆਪਾਂ ਗਾਂ ਵਾਲੇ ਘਿਓ ਦੀ ਗੱਲ?
ਗਾਂ ਵਾਲਾ ਵੀਰੇ ਅਸੀਂ ਬਾਰਾਂ ਸੌ ਰੁਪਏ ਲੀਟਰ ਦਿੰਦੇ ਹਾਂ, ਉਹਦੀ ਹੱਥ ਬੰਨ੍ਹ ਕੇ ਕਿਵੇਂ ਬੇਨਤੀ ਆ ਵੀ ਗਾਂ ਦੀ ਸਾਡੇ ਕੋਲ ਇੰਨੀ ਕੁ ਬੁਕਿੰਗ ਪਈ ਆ ਵੀ ਵੀ ਉਹਦਾ ਹਾਂ ਸਾਡੀ ਅਸੀਂ ਬਾਹਰੋਂ ਇੱਕ ਤੋਕਾ ਨਹੀਂ ਲੈਣਾ ਕਿਸੇ ਤੋਂ, ਜਿੰਨਾ ਸਾਡੇ ਆਪਦੀਆਂ ਗਾਵਾਂ ਦਾ ਆਪਦੀਆਂ ਦਾ ਸੀ, ਠੀਕ ਆ, ਦੁੱਧ ਅਸੀਂ ਕਲੈਕਟ ਕਰਦੇ ਹਾਂ, ਉਹ ਚੋਂ ਨਹੀਂ ਸਾਡੀਆਂ ਆਪਦੀਆਂ ਉਹ ਤਾਂ ਰੱਖਦੇ ਹਾਂ, ਗਾਵਾਂ ਦਾ ਥੋੜ੍ਹਾ ਹੁੰਦਾ ਸਾਡੇ ਕੋਲੇ, ਬਾਹਲਾ ਘਿਓ ਨਹੀਂ ਹੁੰਦਾ।
ਹੂੰ ਹੂੰ ਗਾਂ ਵਾਲਾ ਮਿਲਦਾ ਵੀ ਨਹੀਂ ਛੇਤੀ ਹੈ ਨਾ। ਠੀਕ ਹੈ। ਹੂੰ ਹੂੰ ਠੀਕ ਹੈ,
ਜੇ ਕੋਈ ਕਹੇ ਸਾਨੂੰ ਵੀ ਪੰਜ ਕਿਲੋ ਤੋਂ ਅਸੀਂ ਕਿਲੋ ਦੋ ਕਿਲੋ ਮਿਲ ਸਕਦਾ।
ਲਿਮਟਡ ਜਿਹਾ ਹੁੰਦਾ, ਯਾਨੀ ਕਿ ਹਰੇਕ ਉਸ ਆਪਣੇ ਕੋਲ ਵਾਧੂ ਨਹੀਂ ਹੁੰਦਾ ਹੈਗਾ ਹਨਾ।
ਹਾਂ ਵਾਧੂ ਨਹੀਂ, ਨਾ ਨਾ ਨਾ
ਠੀਕ ਹੈ, ਲੈ ਮਿਲਾਵਟ ਕਰਨੀ ਪਊ ਬਈ ਜੇ ਆਪਾਂ ਨੂੰ ਉਹ ਕਰਨਾ ਹੋਵੇ ਨਾ, ਵਾਧੂ ਬਣਾਉਣਾ ਹੋਵੇ।
ਨਾ ਵੀ ਉਹ ਤਾਂ ਉਹ ਤਾਂ ਰਾਹ ਪੈਣੀ ਨਹੀਂ ਯਾਰ ਆਪਾਂ ਨੇ, ਫਿਰ ਆਪਾਂ ਐਡੀ ਵੱਡੀ ਗੱਲ ਨਹੀਂ ਕਰ ਸਕਦੇ।
ਹਾਂ, ਉਹ ਰਾਹ ਨਹੀਂ ਪੈਣਾ ਹੈਗਾ। ਹੂੰ ਸਹੀ ਗੱਲ ਹੈ ਜੀ।
ਜਿੱਡੇ ਜਿੱਡੇ ਆਪਾਂ ਦਾਅਵੇ ਕਰ ਰਹੇ ਹਾਂ ਨਾ, ਉਹ ਫੇਰ ਹੀ ਕਰਨੇ ਪੈਂਦੇ ਨੇ ਜੇ ਆਪਣੀ ਚੀਜ਼ ਆ।
ਚੀਜ਼ ਆ।
ਆਪਾਂ ਆਪਦੀ ਚੀਜ਼ ਤੇ ਬੁੜਕ ਰਹੇ ਹਾਂ, ਕੋਈ ਮੈਂ ਕੋਈ ਐ ਨਹੀਂ ਹੈਗਾ ਵੀ ਮੈਂ ਉਹ ਕਰ ਰਿਹਾ। ਜੇ ਆਪਾਂ ਨੂੰ ਆਪਣੀ ਚੀਜ਼ ਦਾ ਪਤਾ ਤਾਂ ਆਪਾਂ ਇਹ ਗੱਲ ਕਰ ਸਕਦੇ ਹਾਂ, ਨਹੀਂ ਕਿ ਇਹ ਗੱਲ ਕਦੇ ਵੀ ਕੋਈ ਆਪਾਂ ਗਲਤ ਗੱਲ ਕਰਕੇ ਇਹ ਦੇਣੀ ਪੈ ਜਾਂਦੀ ਹੁੰਦੀ ਆ।
ਹੂੰ ਹਾਂਜੀ। ਅੱਗੇ ਬਾਈ ਜੀ।
ਜੇ ਮੈਂ ਤੈਨੂੰ ਕਹਾਂ ਮੈਂ ਤੇਰੀ ਵੀਡੀਓ ਝੂਠ ਬੋਲ ਕੇ ਪਵਾ ਦੂੰਗਾ ਜਾਂ ਮੈਂ ਤੈਨੂੰ ਉਹ ਕਰ ਦੂੰਗਾ, ਤੂੰ ਵੀਡੀਓ ਤਾਂ ਪਾ ਜਾਏਗਾ, ਪਰ ਜਦੋਂ ਅਗਲਾ ਖਾਣ ਆਊ ਮੇਰੇ ਜਾਂ ਲੈ ਕੇ ਜਾਊਗਾ, ਫਿਰ ਉਹਨੇ ਗਾਲਾਂ ਨਾਲ ਤੈਨੂੰ ਕੱਢੀਆਂ ਨਾ ਮੈਨੂੰ, ਜਿਹੜੀਆਂ ਮੈਨੂੰ ਕੱਢਣ
ਹਾਂਜੀ ਠੀਕ ਹੈ ਜੀ। ਹੂੰ ਦੱਸ ਬਈ। ਹਾਂ ਹੂੰ
ਚਾਕੂ ਦੇ ਰੱਖ ਦੇ ਜੀ।
ਉਹਦਾ ਆਡੀ ਉਹ ਆ।
ਸਹੀ ਗੱਲ। ਲੈ ਵੀ ਮਿੱਤਰੋ, ਆਹ ਦੇਖ ਸਕਦਾ ਪਨੀਰ ਹੈ ਪਿਓਰ ਜਮਾ, ਉਹ ਬਾਜ਼ਾਰ ਵਾਲੀ ਗੱਲਬਾਤ ਨਹੀਂ ਹੋਊਗੀ ਤੁਹਾਨੂੰ ਇਸ ਡੈਰੀ ਦੇ ਵਿੱਚ।
ਆਹ ਦੇਖੋ,
ਦੱਸੋ ਬਾਈ।
ਆਹ ਲਓ ਜੀ, ਜਮੀ ਮੁਲਾਇਮ ਪਨੀਰ ਆ, ਆਹ ਦੇਖੋ।
ਇੱਕ ਇੱਕ ਮਿੰਟ, ਇੱਧਰ ਹੋਏ ਬਾਈ ਜੀ।
ਆਹ ਦੇਖ ਲਓ।
ਦੱਸੋ ਬਾਈ ਇਹਦੇ ਬਾਰੇ ਜੀ ਸਨੀ ਜੀ।
ਆਹ ਲਓ ਜੀ, ਜਮੀ ਮੁਲਾਇਮ ਪਨੀਰ ਆ ਜੀ। ਆਹ ਦੇਖੋ, ਰੂੰ ਵਰਗਾ ਕਹਿ ਲਓ ਜੀ, ਜਿਵੇਂ ਜਮੀ ਨਰਮ।
ਠੀਕ ਹੈ, ਰੂਹ ਵਰਗਾ ਕਹਿੰਦੇ ਆਪਾਂ ਨਾ। ਹਾਂ ਜੀ।
ਆਹ ਕਟਿੰਗ ਦੇਖ ਲਓ ਜੀ ਇਹਦੀ ਪੂਰੀ ਵਧੀਆ, ਕੋਈ ਭੁਰਦਾ ਨਹੀਂ, ਕੋਈ ਟੁੱਟਦਾ ਨਹੀਂ।
ਹੂੰ ਹੂੰ
ਇਹ ਤੁਹਾਨੂੰ ਖਵਾਵਾਂਗੇ ਵੀ ਜੀ, ਚੱਕ ਕੇ ਪੀਸ ਖਾਓ ਇਹ ਤੁਸੀਂ,
ਲੈ ਮਿੱਤਰੋ, ਆਹ ਇੱਧਰ ਦਿਖਾ ਦੇ ਗੁਰਪ੍ਰੀਤ, ਪਹਿਲਾਂ ਦੇਖ ਸਕਦੇ।
ਚੱਕ ਕੇ ਖਾਓ।
ਹੂੰ ਬਹੁਤ ਘੈਂਟ ਆ ਯਾਰ, ਜਮੀ ਘਰ ਵਾਲਾ ਸਵਾਦ ਹੈ ਜੀ।
ਹਾਂਜੀ, ਇਹ ਇਹਦੇ ਵਿੱਚ ਸਿਰਫ ਪਨੀਰ ਦੇ ਵਿੱਚ ਆਪਾਂ ਕਹਿੰਦੇ ਨੇ ਜੀ ਸਸਤਾ ਜਾਂ ਮਹਿੰਗਾ ਹੈ, ਇਹ ਫੈਟ ਦਾ ਫਰਕ ਹੁੰਦਾ ਜੀ।
ਹੂੰ ਫੈਟ ਦਾ ਫਰਕ ਹੁੰਦਾ ਜੀ,
ਹਾਂਜੀ, ਜਿਹੜਾ ਸਾਢੇ ਤਿੰਨ ਸੌ ਰੁਪਏ ਦੇਵਾਂਗੇ, ਫੁੱਲ ਫੈਟ ਦਾ ਪਨੀਰ ਦੇਵਾਂਗੇ
ਫੁੱਲ ਫੈਟ ਦਾ ਜੀ। ਠੀਕ ਹੈ ਜੀ। ਜਾਇਜ਼ ਆ ਰੇਟ ਜੇ ਦੇਖਿਆ ਜਾਵੇ ਤਿੰਨ ਸੌ ਸਾਢੇ ਤਿੰਨ ਸੌ ਕੋਈ ਇੰਨਾ ਰੇਟ ਨਹੀਂ ਹੈਗਾ।
ਹਾਂ ਯਾਰ, ਕਈ ਵਾਰੀ ਐਦਾਂ ਨਹੀਂ, ਕਈ ਵਾਰੀ ਪਤਾ ਲੱਗੇ, ਕਈ ਵਾਰੀ ਕੋਈ ਫੈਮਿਲੀ ਆ ਕਹਿੰਦਾ ਵੀ ਸਾਡਾ ਫੰਕਸ਼ਨ ਇਹ ਜਾਂ ਵੀ ਸਾਨੂੰ ਯਾਰ ਵੱਧ ਵਾਲਾ ਉਹ ਦਿਓ।
ਹੂੰ
ਜਿਵੇਂ ਹੁਣ ਕੋਈ ਵਿਆਹ ਜਾਂ ਭੋਗ ਕਿਸੇ ਦਾ ਉਹ ਚੀਜ਼ ਆ, ਉਹ ਤਿੰਨ ਸੌ ਵਾਲਾ ਵੀ ਲੈ ਜਾਂਦੇ ਨੇ।
ਠੀਕ ਆ।
ਪਰ ਪਨੀਰ ਲਿਜਾ ਕੇ ਦੇਖੋ, ਜਿਹੜਾ ਤਿੰਨ ਸੌ ਵਾਲਾ ਵੀ ਹੈ ਨਾ, ਉਹ ਆਪਣਾ ਸਾਢੇ ਚਾਰ ਪੰਜ ਸੌ ਦੀ ਉਹਦਾ ਪਤਾ ਲੱਗੇ ਮੁਕਾਬਲਾ ਕੋਈ ਮਾਰਕੀਟ ਵਾਲਾ ਦਾ ਪਨੀਰ ਆਪਣਾ ਆਪਣੇ ਪਨੀਰ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਹੂੰ ਸਹੀ ਗੱਲ ਆ ਬਈ, ਕੈਮੀਕਲ ਨਾ ਹੋਵੇ ਚਾਹੇ ਰੇਟ ਬਿਨਾਂ ਵੱਧ ਲੱਗ ਜੇ ਯਾਰ।
ਬਾਈ ਦਿੰਦੇ ਨੇ ਅਗਲਾ, ਕੋਈ ਪੈਸੇ ਦੇਣ ਨੂੰ ਤਿਆਰ ਨੇ ਲੋਕ ਯਾਰ।
ਹੂੰ
ਅਸੀਂ। ਵੀਰ ਜੀ ਦੁੱਧ ਵਾਲਾ ਪਨੀਰ ਦੇਵਾਂਗੇ, ਭਾਵੇਂ ਫੈਟ ਸਾਡੀ ਚਾਰ ਹੀ ਹੋਵੇ, ਪਰ ਹੋਊਗਾ ਦੁੱਧ ਵਾਲਾ ਪਨੀਰ।
ਹਾਂਜੀ, ਠੀਕ ਹੈ ਜੀ। ਦੁੱਧ ਵਾਲਾ ਪਨੀਰ ਹੋਊਗਾ ਜੀ।
ਹਾਂ, ਇਹ ਗੱਲ ਅਗਲਾ ਦੱਸਦਾ ਨਹੀਂ, ਅਗਲਾ ਪਨੀਰ ਕਹਿ ਦਿੰਦਾ, ਐਂ ਦੱਸਦਾ ਨਹੀਂ ਹੈਗਾ ਵੀ ਪਨੀਰ ਹੈ ਕਾਹਦਾ ਇਹ, ਵੀ ਫੈਟ ਦਾ ਫੈਟ ਦਾ ਕਿ ਸਪਰੇਟੇ ਦਾ।
ਸਹੀ ਗੱਲ, ਸਹੀ ਗੱਲ। ਖਾਸੀਅਤ, ਸਹੀ ਗੱਲ। ਖਾ ਲੈ ਵੀ ਆ ਜਾਓ ਮਿੱਤਰੋ, ਅੱਗੇ ਤੁਹਾਨੂੰ ਆਪਾਂ ਹੋਰ ਦਿਖਾਉਣਗੇ।
ਕਰੀਮ ਆ ਆ ਸਾਡੇ ਸਪਰੇਟ ਵਾਲੀ ਮਸ਼ੀਨ ਹੈ ਵੀਰ ਜੀ ਆਹ, ਇਹਦੇ ਰਾਹੀਂ ਅਸੀਂ ਕਰੀਮ ਕੱਢਦੇ ਹਾਂ।
ਕਰੀਮ ਦਿਖਾਓ ਜੀ, ਦੱਸੋ ਬਈ। ਠੀਕ ਹੈ ਜੀ।
ਜਿਹੜਾ ਕਹਿੰਦੇ ਵੀ ਚਾਰ ਫੈਟ ਦਾ ਦੁੱਧ ਕਰਨਾ ਹੈ ਜਾਂ ਤਿੰਨ ਦਾ ਕਰਨਾ ਹੈ, ਇਹ ਤੋਂ ਕਰੀਮ ਉਤਾਰ ਕੇ ਕਰਦੇ ਹਾਂ ਅਸੀਂ।
ਹੂੰ ਹੂੰ ਠੀਕ ਹੈ ਜੀ। ਗ੍ਰੇਡਿੰਗ ਹੁੰਦੀ ਹੈ ਇੱਥੋਂ ਜੇ ਦੇਖ।
ਹਾਂਜੀ ਹਾਂਜੀ, ਇਹ ਤੋਂ ਅਸੀਂ ਮਤਲਬ ਕਿ ਕਰੀਮ ਉਤਾਰ ਕੇ ਫੈਟ ਘਟਾਉਂਦੇ ਹਾਂ ਦੁੱਧ ਦੀ।
ਹਾਂ
ਜਿਵੇਂ ਹੁਣ ਕੋਈ ਤਿੰਨ ਫੈਟ ਦਾ ਮੰਗੂ ਪਨੀਰ, ਤਿੰਨ ਦਾ ਲਾ ਦਿਆਂਗੇ, ਕੋਈ ਚਾਰ ਦਾ ਮੰਗਦਾ, ਕੋਈ ਛੇ ਦਾ ਮੰਗਦਾ, ਸੱਤ ਦਾ ਮੰਗਦਾ।
ਠੀਕ ਆ। ਹੂੰ ਠੀਕ। ਹੂੰ
ਇਹ ਮਸ਼ੀਨ ਰਾਹੀਂ ਦੁੱਧ ਨੂੰ ਠੀਕ ਕਰਕੇ ਫੇਰ ਪਨੀਰ ਲਾਉਣੇ ਆ।
ਹੂੰ
ਸਾਡੀ ਕਰੀਮ ਹੈ, ਇਸੇ ਤੇ ਅਸੀਂ ਘਿਓ ਤਿਆਰ ਕਰਦੇ ਹਾਂ। ਮੈਸਾਂ ਦੀ ਕਰੀਮ ਹੈ, ਕਰੋ ਚੈੱਕ, ਕਰੋ ਚੈੱਕ, ਲਾਓ ਜੀ ਕੈਮਰਾ ਇਹਦੇ ਲਵੇ।
ਲੈ ਮਿੱਤਰੋ ਦਿਖਾਓ ਜੀ।
ਜਲ ਚਿੱਟੀ ਕਰੀਮ ਹੈ ਜੀ ਮੈਸਾਂ ਦੀ,
ਹੂੰ ਜਮਾ, ਹਾਂ ਜਮਾ ਚਿੱਟੀ ਪਈ ਹੈਗੀ, ਲੈ ਦੇਖੋ।
ਤਾਜ਼ੀ ਕਰੀਮ ਹੈ
ਹੂੰ ਤੇ ਆ ਪਿੱਛੇ ਆ ਕੀ ਪਈ ਆ ਬਾਈ ਜੀ?
ਵੀਰ ਜੀ। ਇਹ ਕਰੀਮ ਸਾਡੀ ਤਿੰਨ ਚਾਰ ਦਿਨਾਂ ਦੀ ਹੈ, ਹੁਣ ਅਸੀਂ ਇਹਦਾ ਘਿਓ ਬਣਾਵਾਂਗੇ ਅੱਜ,
ਅੱਛਾ ਇਹ ਠੀਕ ਆ।
ਇਹਨੂੰ ਜਾਗ ਲਾ ਕੇ ਜੀ ਇਹਦਾ ਮੱਖਣ ਬਣ ਜੂਗਾ
ਹਾਂਜੀ ਹਾਂਜੀ।
ਮੱਖਣ ਬਣ ਜੂ ਜੀ।
ਤੇ ਕੜ ਕੇ ਘਿਓ ਬਣ ਜੂ।
ਘਿਓ ਬਣ ਜੂਗਾ, ਕੜਕੇ ਬਣੂਗਾ ਘਿਓ।
ਕੱਚਾ ਘਿਓ ਨਹੀਂ ਵੀ ਕੜ ਕੇ ਬਣਾਊਗਾ ਬਾਬਾ। ਹਾਂ,
ਆਹ ਵੀ ਕਰੀਮ ਇਹ ਪਈ ਹੈ ਜੀ, ਦੇਖੋ ਇਹ ਕਰੀਮ ਦੇ ਭਾਂਡੇ ਭਰੇ ਪਏ ਨੇ। ਹੁਣ ਇਹਨੂੰ ਜਾਗ ਲਾ ਕੇ ਫਿਰ ਇਹਨੂੰ ਘਿਓ ਬਣਾਵਾਂਗੇ।
ਸਹੀ ਗੱਲ ਹੈ ਜੀ। ਦੁੱਧ ਕਿੰਨਾ ਕੁ ਹੁੰਦਾ ਬਾਈ ਜੀ ਆਪਣੇ ਕੋਲ ਡੇਲੀ ਦਾ, ਜੇ ਆਪਾਂ ਦੁੱਧ ਦੀ ਗੱਲਬਾਤ ਕਰੀਏ ਜੀ ਸਨੀ ਜੀ?
ਦੁੱਧ ਵੀਰ ਜੀ ਸਾਡੇ ਕੋਲੇ ਬਾਰਾਂ ਤੇਰਾਂ ਸੌ ਲੀਟਰ ਦੁੱਧ ਰੋਜ਼ ਆਉਂਦਾ ਜੀ, ਪੰਦਰਾਂ ਸੌ ਪਿੰਡਾਂ ਚੋਂ ਕਲੈਕਸ਼ਨ ਕਰਦਾ ਜੀ।
ਠੀਕ ਹੈ ਜੀ।
ਸਿੱਧੇ ਫਾਰਮਰ ਨੇ ਸਾਡੇ ਨਾਲ ਜੁੜੇ ਹੋਏ, ਮਲਕੇ ਜਾਂ ਛੋਟੇ ਜ਼ਿਮੀਂਦਾਰ ਵੀ ਜੁੜੇ ਹੋਏ ਨੇ, ਜਿਹਦੇ ਪੰਜ ਹੈ ਦਸ ਹੈ, ਉਹ ਸਾਰਾ ਅਸੀਂ ਕਲੈਕਟ ਕਰਕੇ ਲਿਆਉਂਦੇ ਆ।
ਹੂੰ ਠੀਕ ਆ। ਹੂੰ
ਸਾਡੇ ਲਈ ਆਹ ਦੁੱਧ ਟੈਸਟਿੰਗ ਵਾਲੀਆਂ ਮਸ਼ੀਨਾਂ ਨੇ, ਇਹ ਇਕੱਲੇ ਇਕੱਲੇ ਮੋਟਰਸਾਈਕਲ ਦੇ ਇਕੱਲੀ ਇਕੱਲੀ ਗੱਡੀ 'ਚ ਜਿੱਥੇ ਅਸੀਂ ਚੈੱਕਣ ਜਾਂਦੇ ਹਾਂ ਦੁੱਧ।
ਹੂੰ ਠੀਕ ਆ। ਠੀਕ ਹੈ ਜੀ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਫਿਰ ਜਿਹੜਾ ਅਸੀਂ ਬੀ ਐਮ ਸੀ ਦਾ ਦੁੱਧ ਪਾਉਣਾ, ਫਿਰ ਉਰੇ ਆ ਕੇ ਸਾਡੇ ਲਈ ਸਾਰੀ ਟੈਸਟਿੰਗ ਆ, ਲੈਬ ਟੈਸਟਿੰਗ ਆ, ਇਹਦੇ ਰਾਹੀਂ ਅਸੀਂ ਟੈਸਟ ਕਰਕੇ ਫੇਰ ਲੋਕਾਂ ਤੱਕ ਪਹੁੰਚਾਉਂਦੇ ਹਾਂ ਜਿੰਨਾ ਵੀ ਦੁੱਧ ਆ।
ਠੀਕ ਹੈ ਜੀ। ਠੀਕ ਹੈ ਜੀ। ਸਾਰਾ ਬਈ ਸਾਰਾ ਕੁਝ ਆਪ ਹੀ ਕਰ ਦੇਣਗੇ ਜੋ ਵੀ ਹੁੰਦਾ ਆਊਗਾ ਇੱਥੇ ਹੀ ਹੁੰਦਾ।
ਹਾਂਜੀ ਹਾਂਜੀ, ਸਾ ਸਾਰੀ ਟੈਸਟਿੰਗ ਵਗੈਰਾ ਸਾਡੀ ਆਪਦੀ ਹੈ।
ਠੀਕ ਹੈ ਜੀ। ਤੇ ਮਿੱਤਰੋ ਦੇਖ ਸਕਦੇ ਹੋ ਯਾਨੀ ਕਿ ਸਾਰੀਆਂ ਸਹੂਲਤਾਂ ਨੂੰ ਇੱਥੇ ਮਿਲਣਗੀਆਂ। ਬਾਕੀ ਮਿੰਟੂ ਬਾਈ ਨਾਲ ਆਪਾਂ ਹੋਰ ਵੀ ਗੱਲਬਾਤ ਕਰੀਏ ਅੱਗੇ। ਆ ਬਾਈ ਮਿੰਟੂ, ਇਹ ਖੋਆ ਨਿਕਲਦਾ ਉਰੇ ਜਾਂ ਕੁਛ ਹੋਰ ਗੱਲਬਾਤ ਹੈਗੀ?
ਇਹ ਖੋਏ ਵਾਲਾ ਜੀ ਆਪਾਂ ਤੁਹਾਨੂੰ ਪਹਿਲਾਂ ਜੀ ਦਹੀਂ ਲੈ ਕੇ ਦਿਖਾਈ ਤੀ।
ਹਾਂਜੀ।
ਜੇ ਕਿਸੇ ਨੇ ਖੋਆ, ਅਗਲਾ ਕਹਿੰਦਾ ਵੀ ਮੈਂ ਤਾਂ ਬਈ ਰੇ ਵੀ ਲਵੇ ਆ ਕੇ ਕਢਾਊਂਗਾ ਜਾਂ ਮੈਨੂੰ ਚਾਹੀਦਾ, ਸਾਡੀ ਕੋਸ਼ਿਸ਼ ਹੁੰਦੀ ਹੈ ਅਗਲੇ ਨੂੰ ਕਹਿੰਦਾ ਬਈ ਜੇ ਤੂੰ ਨੇੜੇ ਆ ਤਾਂ ਆ ਜਾ ਯਾਰ।
ਹੂੰ ਆ ਜਾ।
ਅਸੀਂ ਅਗਲੇ ਸਾਹਮਣੇ ਆ ਕੇ ਕੱਢਦੇ ਆ।
ਹੂੰ
ਜੇ ਮਤਲਬ ਕਿ ਜੇ ਅਗਲਾ ਮੰਗਾਉਂਦਾ ਤਾਂ ਆਪਾਂ ਭੇਜ ਵੀ ਦਿੰਨੇ ਆ, ਸਾਡੀ ਗਾਰੰਟੀ ਹੋ ਪਿਓਰਟੀ ਦੀ, ਠੀਕ ਆ।
ਭੇਜ ਵੀ ਦਿੰਦੇ ਆ। ਠੀਕ ਹੈ ਜੀ।
ਚਾਹੇ ਆ ਕੇ ਲੈ ਜੇ, ਚਾਹੇ ਉੱਥੇ ਮੰਗਾ ਲੇ, ਕੋਈ ਚੱਕਰ ਨਹੀਂ, ਉਹ ਸਾਨੂੰ ਕੋਈ ਵਹਿਮ ਨਹੀਂ ਹੈਗਾ।
ਹੂੰ ਹੂੰ
ਚਾਹੇ ਆ ਉਰੇ ਆ ਆ ਕੇ ਬਹਿ ਜੇ ਅਗਲਾ। ਜਿਵੇਂ ਹੁਣ ਤੁਹਾਨੂੰ ਪਹਿਲਾਂ ਦੱਸ ਕੇ ਵੀ ਵਿਆਹਾਂ ਵਾਲੇ ਪ੍ਰੋਗਰਾਮ ਨੇ ਵਿੱਚ ਮੈਨੂੰ ਫੋਨ ਆਉਂਦੇ ਨੇ ਵੀ ਭਾਈ ਸਾਡੇ ਯਾਰ ਜਗ੍ਹਾ ਨਹੀਂ ਹੈਗੀ, ਵੀ ਸਾਨੂੰ ਆਹ ਮਠਿਆਈਆਂ ਚਾਹੀਦੀਆਂ ਨੇ, ਆਹ ਆਹ ਚੀਜ਼ ਚਾਹੀਦੀ ਆ।
ਠੀਕ ਆ। ਹੂੰ ਠੀਕ ਆ, ਆ ਜਾਓ।
ਉਹ ਅਸੀਂ ਕਰਦੇ ਹਾਂ, ਇਹਨੂੰ ਕਹਿੰਦੇ ਵੀ ਕੋਈ ਗੱਲ ਨਹੀਂ, ਸਾਡੇ ਕੋਲੇ ਬੰਦਾ ਭੇਜ ਦਿਓ ਤੁਸੀਂ ਜੀ ਆਪਦਾ, ਜੋ ਇੱਕ ਬੰਦਾ ਦੇ ਦਿਓ ਸਾਨੂੰ, ਠੀਕ ਹੈ ਨਾ।
ਠੀਕ ਹੈ ਜੀ। ਹੂੰ ਹੂੰ
ਉਰੇ ਬੈਠੇ ਆ ਕੇ ਸਾਡੇ ਕੋਲੇ ਜਗ੍ਹਾ ਖੁੱਲੀ ਆ, ਉਹਦੇ ਸਾਹਮਣੇ ਸਾਰਾ ਚੀਜ਼ ਬਣਾ ਕੇ ਦੇਵਾਂਗੇ।
ਹਾਂ
ਇਹ ਸਾਡੀ ਗਰੰਟੀ ਹੋਊਗੀ, ਕੁਆਲਿਟੀ ਦੀ ਗਰੰਟੀ ਹੋਊਗੀ ਤੇ ਸਾਰੇ ਕਾਸੇ ਦੀ ਸਾਡੀ ਇਹ ਚੀਜ਼ ਦੀ ਗਰੰਟੀ ਆ।
ਹੂੰ ਠੀਕ ਹੈ ਜੀ। ਆਈਏ ਕਿੱਥੇ ਬਈ ਜੇ ਕਿਸੇ ਨੇ ਆਉਣਾ ਹੋਵੇ ਮਿੰਟੂ ਬਾਈ?
ਇਹ ਆਈਏ ਵੀਰ ਜੀ, ਇਹ ਬਾਲੀਆਂ ਪਿੰਡ ਆ ਸਾਡਾ, ਜਿੱਥੇ ਆਹ ਸੈਟਅਪ ਆ।
ਹਾਂਜੀ।
ਜੇ ਕਿਸੇ ਨੇ ਵਰਤ ਆਲਾ ਕਹਿੰਦਾ ਬਹਿ ਕੇ ਕਢਾਉਣੀ ਆ, ਜਾਂ ਜਿਹਦੇ ਕੋਲ ਟਾਈਮ ਵਧੀਆ ਉਹ ਉਰੇ ਆ ਜਾਓ, ਜਿਹਦੇ ਕੋਲ ਟਾਈਮ ਘੱਟ ਆ ਜਾਂ ਹੋਰ ਆ, ਸਾਡੀ ਸੰਗਰੂਰ ਬ੍ਰਾਂਚ ਆ ਉੱਥੇ Dhillon Kisan Dairy ਆ, ਉਹ ਉੱਥੇ ਆ ਜਾਓ ਬਰਨਾਲਾ ਰੋਡ ਤੇ ਪੁਲਿਸ ਲਾਈਨ ਲੰਘ ਕੇ।
ਠੀਕ ਆ। ਹਾਂਜੀ। ਹੂੰ ਠੀਕ ਆ ਬਾਈ ਜੀ।
ਹਾਂਜੀ।
ਠੀਕ ਆ ਮਿੰਟੂ ਬਾਈ। ਹਾਂਜੀ।
ਬਾਕੀ ਕਿਸੇ ਵੀ ਬੰਦੇ ਨੇ ਕੋਈ ਵੀ ਪ੍ਰੋਡਕਟ ਬਣਾਉਣਾ ਜੀ, ਉਰੋਂ ਆ ਕੇ ਬਣਾ ਸਕਦਾ ਸਾਡੇ ਲਵੇ ਬਹਿ ਕੇ।
ਠੀਕ ਆ, ਠੀਕ ਆ,
ਅਸੀਂ ਇਸ ਗੱਲ ਤੋਂ ਜ਼ਿਆਦਾ ਉਹ ਆ ਵੀ ਜੇ ਸਾਡੇ ਲਵੇ ਆ ਕੇ ਬਹਿ ਕੇ ਬਣਵਾਵੇ ਅਗਲਾ, ਭਾਵੇਂ ਪਨੀਰ ਬਣਾਉਣਾ ਹੈ, ਭਾਵੇਂ ਕੋਈ ਮਠਿਆਈ ਬਣਾਉਣੀ ਹੈ, ਭਾਵੇਂ ਕੋਈ ਖੋਆ ਕਢਾਉਣਾ, ਤਾਂ ਭਾਵੇਂ ਉਰੇ ਆ ਜੇ ਸਾਡੇ, ਉਹ ਅਸੀਂ ਜ਼ਿਆਦਾ ਖੁਸ਼ ਹਾਂ।
ਠੀਕ ਹੈ ਜੀ। ਹੂੰ ਹੂੰ ਠੀਕ ਹੈ ਜੀ। ਲੈ ਜੀ, ਵੱਡੀਆਂ ਵੱਡੀਆਂ ਕੰਪਨੀਆਂ ਅੰਦਰ ਵੀ ਨਹੀਂ ਵਾੜਦੀਆਂ ਹੁੰਦੀਆਂ ਬੰਦੇ ਨੂੰ ਵੀ ਨਾ ਵੀ ਅੰਦਰ ਨਹੀਂ ਆਉਣਾ
ਨਾ ਨਾ ਸਾਡਾ ਖੁੱਲੇ ਹੀ ਖੁੱਲੇ ਖਾਤੇ
ਨਾ ਨਾ ਜੀ,
ਹੈਗਾ।
ਨਹੀਂ, ਚਾਹੇ ਬਿਨਾਂ ਦੱਸੇ ਆ
ਹਾਂਜੀ।
ਸਾਡਾ ਸਾਡਾ ਤਾਂ ਜੀ ਬਾਈ ਨੂੰ ਕੈਮਰਾ ਦਿਖਾ ਦਿਓ, ਗੇਟ ਚੌਵੀ ਘੰਟੇ ਖੁੱਲੀ ਹੁੰਦਾ ਇੱਕ ਤਰ੍ਹਾਂ ਦਾ।
ਜੇ।
ਠੀਕ ਹੈ ਜੀ। ਤੇ ਮਿੱਤਰ ਜਾਣੀ ਕਿ ਤੁਸੀਂ ਇੱਥੇ ਆਓ, ਕੁਝ ਵੀ ਲੈ ਕੇ ਜਾਓ। ਨਾ ਨਾ ਬਾਈ ਜੀ, ਬਾਕੀ ਬਾਈ ਜੀ ਸਕਰੀਨ ਦੇ ਉੱਤੇ ਨੰਬਰ ਹੈਗਾ, ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ ਤੇ ਵਿਆਹਾਂ ਵਾਸਤੇ ਕੁਝ ਵੀ ਬੁੱਕ ਕਰ ਸਕਦੇ ਹੋਗੇ।
ਆ ਦਹੀਂ ਵਾਲਾ,
ਇਹ
ਆਹ
ਆ ਵੀ
ਕੀ ਚੀਜ਼ ਹੈ ਜੀ?
ਦੇਖ ਲਓ,
ਆ ਇਹਦੀ ਦਹੀਂ
ਅੱਛਾ ਜੀ,
ਆਹ ਦੇਖ ਲਓ ਜੀ, ਆਹ ਦਹੀਂ ਲੱਗੂ ਜੀ ਇਹਨਾਂ ਦੀ ਠੰਡਾ ਹੋਣ ਨੂੰ।
ਠੀਕ ਹੈ ਜੀ। ਇਹ ਦਹੀਂ ਵਾਲੇ ਭਾਂਡੇ ਆ ਗਏ।
ਹਾਂ, ਆਹ ਦੁੱਧ ਦੇਖ ਲਓ ਜੀ, ਝੱਗ ਦੇਖ ਲਓ ਦੁੱਧ ਤੇ, ਉਹੀ ਦੁੱਧ ਤੇ ਝੱਗ ਆਊਗੀ ਜਿਹੜੀ ਖਾੜਾ ਤੋਂ ਹੋਊਗਾ।
ਹੂੰ ਸਹੀ ਗੱਲ ਹੈ, ਜਿਹਦੇ ਵਿੱਚ ਹੋਊਗਾ। ਸਹੀ ਗੱਲ ਹੈ, ਜਰਾ ਚ ਹੈਗਾ ਕੁਛ ਇਹਦੇ।
ਹਾਂ, ਇਹ ਉਹ ਆ।
ਠੀਕ ਹੈ ਜੀ। ਠੀਕ ਹੈ ਮਿੰਟੂ ਬਾਈ, ਧੰਨਵਾਦ ਜੀ।
ਓਕੇ ਵੀਰੇ।
ਠੀਕ ਹੈ ਸਨੀ ਬਾਈ ਜੀ, ਧੰਨਵਾਦ ਜੀ।
ਚੰਗਾ ਵੀਰ ਜੀ।
ਬਾਕੀ ਬਾਈ ਜੀ ਸਕਰੀਨ ਦੇ ਉੱਤੇ ਨੰਬਰ ਹੈਗਾ, ਕਿਸੇ ਵੀ ਮੇਰੇ ਵੀਰ ਕੁਝ ਵੀ ਚਾਹੀਦਾ ਹੋਵੇ ਤਾਂ ਤੁਸੀਂ ਕਾਲ ਕਰਕੇ ਲੈ ਸਕਦੇ ਹੋ। ਧੰਨਵਾਦ।